ਪੰਜਾਬ 'ਚ ਨਸ਼ਾ ਤਸਕਰਾਂ ਤੇ ਕਹਿਰ ਬਣ ਕੇ ਗਰਜ ਰਹੇ ਬੁਲਡੋਜ਼ਰਾਂ ਨੇ ਨਸ਼ਾ ਮਾਫੀਆ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਿੱਤੀਆਂ ਨੇ। ਨਸ਼ਾ ਮਾਫੀਆ ਦੇ ਬੁਰੇ ਦਿਨ ਸ਼ੁਰੂ ਹੋ ਚੁੱਕੇ ਨੇ। ਜਿਹੜਾ ਵੀ ਸ਼ਖਸ ਨਸ਼ਾ ਵੇਚੇਗਾ, ਮਾਫੀਆਗਿਰੀ ਦਿਖਾਏਗਾ, ਤਾਂ ਮਾਨ ਦਾ ਬੁਲਡੋਜ਼ਰ ਉਸ ਨੂੰ ਮਿੱਟੀ 'ਚ ਮਿਲਾ ਦੇਵੇਗਾ। ਜੇ ਕੋਈ ਪੁਲਿਸ ਵਾਲਾ ਨਸ਼ਾ ਤਸਕਰਾਂ ਨਾਲ ਰਲਿਆ ਹੋਵੇਗਾ ਤਾਂ ਉਹ ਮੁੜ ਖਾਕੀ ਪਾਉਣ ਦੇ ਲਾਇਕ ਨਹੀਂ ਰਹੇਗਾ। ਨੌਕਰੀ ਤਾਂ ਜਾਵੇਗੀ ਹੀ, ਜੇਲ੍ਹ ਦੀ ਹਵਾ ਵੀ ਖਾਣੀ ਪਵੇਗੀ।
ਪੰਜਾਬ ਪੁਲਿਸ ਨੂੰ ਕਿ ਜੇ ਤੁਹਾਡੇ ਚੋਂ ਕੋਈ ਬੰਦਾ ਕਿਸੇ ਕਿਸਮ ਦੀ ਵੀ ਹੈਲਪ ਕਰ ਰਿਹਾ ਨਸ਼ਾ ਵੇਚਣ 'ਚ, ਜਾਂ ਆਪ ਡਾਇਰੈਕਟਲੀ ਇਨਵੋਲਵ ਹੈ ਜਾਂ ਕਿਸੇ ਦੇ ਨਾਲ ਇਨਵੋਲਵ ਹੈ ਜਾਂ ਉਹ ਕਿਸੇ ਨੂੰ ਫੇਵਰਿਜ਼ਮ ਦੇ ਰਿਹਾ ਹੈ ਜਾਂ ਕੋਈ ਗਰੁੱਪਿਜ਼ਮ ਹੈ, ਤਾਂ ਸਖਤ ਤੋਂ ਸਖਤ ਕਾਰਵਾਈ। ਤੇ ਜਿੰਨੇ ਵੀ ਸਮਗਲਰ ਫੜੇ ਜਾਣਗੇ, ਗੈਂਗਸਟਰ ਫੜੇ ਜਾਣਗੇ, ਉਹਨਾਂ ਦੇ ਪ੍ਰਾਪਰਟੀਆਂ ਅਟੈਚ ਕੀਤੀਆਂ ਜਾਣਗੀਆਂ ਕਿ ਇਹ ਪਾਪ ਦੀ ਕਮਾਈ ਹੈ, ਇਹ ਕਿਤੇ ਨਹੀਂ ਜਾ ਸਕਦੀ, ਇਹ ਰਹਿਣੀ ਇੱਥੇ ਹੀ ਹੈ।
ਪਿਛਲੇ ਦੋ ਮਹੀਨਿਆਂ 'ਚ ਪਚਵੰਜਾ ਤੋਂ ਵੱਧ ਅਜਿਹੇ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚੱਲਿਆ ਹੈ, ਜਿਨ੍ਹਾਂ ਨੇ ਕਾਲੀ ਕਮਾਈ ਦੀ ਬੁਨਿਆਦ ਤੇ ਆਪਣੇ ਚੁਬਾਰੇ ਛੱਤੇ ਸਨ। ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਐਨਡੀਪੀਐਸ ਅਧੀਨ ਦੋ ਹਜ਼ਾਰ ਅੱਠ ਸੌ ਇਕਵੰਜਾ ਮਾਮਲੇ ਦਰਜ ਕੀਤੇ ਹਨ। ਚਾਰ ਹਜ਼ਾਰ ਸੱਤ ਸੌ ਪੈਂਹਠ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਹਨ। ਪਚਵੰਜਾ ਨਸ਼ਾ ਤਸਕਰਾਂ ਦੇ ਘਰ ਢਾਏ ਗਏ। ਪੰਜ ਦਸ਼ਮਲਵ ਤਿਰਾਨਵੇਂ ਕਰੋੜ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਇੱਕ ਸੌ ਇਕਾਨਵੇਂ ਕਿਲੋ ਹੈਰੋਇਨ, ਦੋ ਹਜ਼ਾਰ ਛੇ ਸੌ ਸੱਤਰ ਕਿਲੋ ਭੁੱਕੀ ਅਤੇ ਬਾਨਵੇਂ ਕਿਲੋ ਅਫੀਮ ਜ਼ਬਤ ਕੀਤੀ ਗਈ ਹੈ।